ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 158 ਤੋਂ ਲੈ ਕੇ 160 ਤੱਕ ਬਾਣੀ ਤੇ ਸਵਾਇਮਾਨ ਹੈ, ਉਹਤੇ ਵਿਚਾਰ ਕਰਦੇ ਹਾਂ ਜੀ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਗੌੜੀ ਗੁਆਰੇਰੀ ਰਾਗ ਵਿੱਚ ਚੱਲ ਰਹੀ ਆ ਜੀ। ਗੌੜੀ ਗੁਆਰੇਰੀ ਮਹੱਲਾ ਤੀਜਾ। ਇਕ ਗਾਵਤ ਰਹੇ ਮਨ ਸਾਦ ਨਾ ਪਾਏ, ਹਉਮੈ ਵਿੱਚ ਗਾਵੈ ਬਿਰਥਾ ਜਾਏ। ਗਾਵਣ ਗਾਵੈ ਜਿਨ ਨਾਮ ਪਿਆਰ, ਸਾਚੀ ਬਾਣੀ ਸ਼ਬਦ ਵਿਚਾਰ। ਗਾਵਤ ਰਹੇ ਜੇ ਸਤਿਗੁਰ ਭਾਵੈ, ਮਨ ਤਨ ਰਾਤਾ ਨਾਮ ਸੁਹਾਵੈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਇੱਕ ਜੀਵ ਨੇ ਜੋ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਪਰ ਉਹਨਾਂ ਨੂੰ ਸੁੱਖ ਨਹੀਂ ਮਿਲਦਾ ਮਨ ਵਿੱਚ। ਫਿਰ ਕਿਉਂ ਨਹੀਂ ਮਿਲਦਾ ਉਹਨਾਂ ਦੇ ਮਨ ਵਿੱਚ ਸੁੱਖ? ਗਾ ਤੇ ਰਹੇ ਨੇ, ਵਾਹਿਗੁਰੂ ਦੀ ਕੀਰਤੀ ਤਾਂ ਕਰ ਰਹੇ ਨੇ, ਪਰ ਮਨ ਨੂੰ ਆਨੰਦ ਨਹੀਂ। ਫਿਰ ਕਿਉਂ ਨਹੀਂ? ਕਹਿੰਦੇ ਹਉਮੈ ਵਿੱਚ ਗਾਵੈ ਬਿਰਥਾ ਜਾਏ। ਉਹ ਵਾਹਿਗੁਰੂ ਜੀ ਦੀ ਕੀਰਤੀ ਕਰਦੇ ਨੇ, ਪਰ ਕੀਰਤੀ ਤੋਂ ਹਉਮੈ ਆਉਂਦੀ ਆ, ਫੇਰ ਹਉਮੈ ਵਿੱਚ ਕੀਰਤੀ ਕਰਦੇ ਨੇ, ਫਿਰ ਇਸ ਕਰਕੇ ਮਨ ਨੂੰ ਸੁੱਖ ਨਹੀਂ ਮਿਲਦਾ। ਇੱਕ ਕਹਿੰਦੇ ਵਾਹਿਗੁਰੂ ਜੀ ਦੀ ਕੀਰਤੀ ਕਰਦੇ ਨੇ ਤੇ ਉਹਨਾਂ ਦਾ ਵਾਹਿਗੁਰੂ ਜੀ ਦੇ ਨਾਮ ਨਾਲ ਪਿਆਰ ਹੈ, ਸੱਚੀ ਬਾਣੀ ਦੀ ਸ਼ਬਦ ਵਿਚਾਰ ਕਰਦੇ ਨੇ। ਵਾਹਿਗੁਰੂ ਜੀ ਕਹਿੰਦੇ ਉਹ ਸੱਚੀ ਬਾਣੀ ਦੀ ਸ਼ਬਦ ਦੀ ਵਿਚਾਰ ਕਰਦੇ ਨੇ। ਕਹਿੰਦੇ ਜੇ ਸਤਿਗੁਰ ਨੂੰ ਜੀਵ ਚੰਗਾ ਲੱਗ ਜਾਂਦਾ, ਫਿਰ ਉਹੀ ਜੀਵ ਕਹਿੰਦੇ ਨਾਮ ਰੰਗ ਵਿੱਚ ਰੰਗ ਕੇ ਵਾਹਿਗੁਰੂ ਜੀ ਦੀ ਕੀਰਤੀ ਕਰਦਾ ਹੈ। ਫਿਰ ਕਹਿੰਦੇ ਉਹ ਜੀਵ ਆ ਜਿਹੜਾ, ਉਹਦਾ ਮਨ ਵੀ ਤੇ ਤਨ ਵੀ ਪਰਮਾਤਮਾ ਦੇ ਨਾਮ ਵਿੱਚ ਰੰਗਿਆ ਹੁੰਦਾ ਤੇ ਉਹ ਨਾਮ ਦੇ ਰੰਗ ਵਿੱਚ ਫਿਰ ਸੋਹਣਾ ਲੱਗਦਾ। ਇੱਕ ਗਾਵੈ ਇੱਕ ਭਗਤ ਕਰੇ, ਨਾਮ ਨਾ ਪਾਵੈ ਬਿਨ ਅਸਨੇਹ। ਕਹਿੰਦੇ ਇੱਕ ਜੀਵ ਗਾਉਂਦੇ ਵੀ ਨੇ ਤੇ ਭਗਤੀ ਵੀ ਕਰਦੇ ਨੇ, ਪਰ ਕਹਿੰਦੇ ਜਦੋਂ ਤੱਕ ਕਹਿੰਦੇ ਉਹ ਵਾਹਿਗੁਰੂ ਜੀ ਦੇ ਪ੍ਰੇਮ ਰੰਗ ਵਿੱਚ ਨਹੀਂ ਰੰਗੇ ਗਏ ਨਾ, ਉਦੋਂ ਤੱਕ ਉਹਨਾਂ ਨੂੰ ਨਾਮ ਨਹੀਂ ਮਿਲਦਾ ਹੈਗਾ ਵਾਹਿਗੁਰੂ ਜੀ ਦਾ।
ਇਕ ਗਾਵੈ ਇਕ ਭਗਤ ਕਰੇ, ਨਾਮ ਨ ਪਾਵੈ ਬਿਨ ਅਸਨੇਹ। ਸੱਚੀ ਭਗਤ ਗੁਰ ਸ਼ਬਦ ਪਿਆਰ, ਆਪਣਾ ਪਿਰ ਰਾਖਿਆ ਸਦਾ ਉਰ ਧਾਰ। ਕਹਿੰਦੇ ਇੱਕ ਜੀਵ ਨੇ, ਕਹਿੰਦੇ ਉਹਨਾਂ ਨੂੰ ਗੁਰੂ ਦੇ ਸ਼ਬਦ ਦੇ ਨਾਲ ਪਿਆਰ ਆ, ਉਹਨਾਂ ਦੀ ਕਹਿੰਦੇ ਭਗਤੀ ਸੱਚੀ ਆ, ਉਹ ਉਸ ਪਰਮਾਤਮਾ ਨੂੰ ਹਮੇਸ਼ਾ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੇ ਨੇ, ਉਹਦੇ ਨਾਮ ਨੂੰ ਹਿਰਦੇ ਵਿੱਚ ਵਸਾਉਂਦੇ ਨੇ। ਭਗਤ ਕਰੈ ਮੂਰਖ ਆਪ ਜਣਾਵੈ, ਨੱਚ ਨੱਚ ਟੱਪੈ ਬਹੁਤ ਦੁੱਖ ਪਾਵੈ। ਨੱਚੀਐ ਟੱਪੀਐ ਭਗਤ ਨ ਹੋਏ, ਸ਼ਬਦ ਮਰੈ ਭਗਤ ਪਾਏ ਜਨ ਸੋਏ। ਕਹਿੰਦੇ ਇੱਕ ਭਗਤੀ ਕਰਦੇ ਨੇ ਪਰ ਆਪਾ ਭਾਵ ਜਣਾਉਂਦੇ ਨੇ ਕਿ ਮੈਂ ਭਗਤੀ ਕਰ ਰਿਹਾ, ਤੇ ਨੱਚ ਨੱਚ ਟੱਪ ਟੱਪ ਕੇ ਕਹਿੰਦੇ ਵੀ ਭਗਤੀ ਕਰਦੇ ਨੇ ਤੇ ਬਹੁਤਾ ਦੁੱਖ ਪਾਉਂਦੇ ਨੇ, ਕਿਉਂਕਿ ਮਨ ਵਿੱਚ ਪ੍ਰੇਮ ਨਹੀਂ ਹੈ ਸ਼ਬਦ ਨਾਲ। ਕਹਿੰਦੇ ਨੱਚਣ ਟੱਪਣ ਨਾਲ ਭਗਤੀ ਨਹੀਂ ਹੁੰਦੀ, ਭਗਤੀ ਤੇ ਉਹ ਆ ਜਿਹਦਾ ਆਪਾ ਭਾਵ ਸ਼ਬਦ ਦੇ ਨਾਲ ਮਰ ਜਾਏ, ਗੁਰੂ ਦੇ ਸ਼ਬਦ ਨਾਲ ਅੰਦਰੋਂ ਆਪਾ ਭਾਵ ਮਰ ਜਾਏ, ਉਸ ਤਰ੍ਹਾਂ ਕੀਤੀ ਹੋਈ ਭਗਤੀ ਫਿਰ ਕਬੂਲ ਪੈਂਦੀ ਆ। ਭਗਤ ਵਛਲ ਭਗਤ ਕਰਾਏ ਸੋਏ, ਸੱਚੀ ਭਗਤ ਵਿੱਚੋਂ ਆਪ ਖੋਏ। ਮੇਰਾ ਪ੍ਰਭ ਸਾਚਾ ਸਭ ਬਿਧ ਜਾਣੈ, ਨਾਨਕ ਬਖਸ਼ੈ ਨਾਮ ਪਛਾਣੈ। ਕਹਿੰਦੇ ਉਹ ਪਰਮਾਤਮਾ ਜੋ ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲਾ, ਕਹਿੰਦੇ ਭਗਤੀ ਵੀ ਉਹੀ ਕਰਵਾਉਂਦਾ ਜੀਵਾਂ ਕੋਲੋਂ। ਕਹਿੰਦੇ ਸੱਚੀ ਭਗਤੀ ਉਹ ਆ ਜਦੋਂ ਜੀਵ ਦੇ ਵਿੱਚੋਂ ਆਪਾ ਭਾਵ ਖਤਮ ਹੋ ਜਾਏ। ਕਹਿੰਦੇ ਪਰਮਾਤਮਾ ਅੰਤਰਜਾਮੀ ਆ, ਉਹਨੂੰ ਸਭ ਦਾ ਪਤਾ ਕਿ ਕੌਣ ਅਸਲੀ ਭਗਤੀ ਕਰ ਰਿਹਾ ਕਿ ਕੌਣ ਪਖੰਡ ਵਾਲੀ ਭਗਤੀ ਕਰ ਰਿਹਾ। ਨਾਨਕ ਜੀ ਕਹਿੰਦੇ ਨੇ ਵੀ ਜਿਸ ਜੀਵ ਨੂੰ ਵਾਹਿਗੁਰੂ ਜੀ ਬਖਸ਼ ਦਿੰਦੇ ਨੇ, ਜਿਸ ਤੇ ਰਹਿਮਤ ਕਰ ਦਿੰਦੇ ਨੇ, ਉਹ ਜੀਵ ਨਾਮ ਦੇ ਰਾਹੀਂ ਵਾਹਿਗੁਰੂ ਜੀ ਦੇ ਨਾਲ ਜਾਣ ਪਛਾਣ ਪਾ ਲੈਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ। ਗਉੜੀ ਗੁਆਰੇਰੀ ਮਹੱਲਾ ਤੀਜਾ। ਮਨ ਮਾਰੇ ਧਾਤ ਮਰ ਜਾਏ, ਬਿਨ ਮੂਏ ਕੈਸੇ ਹਰ ਪਾਏ। ਮਨ ਮਰੈ ਦਾਰੂ ਜਾਣੈ ਕੋਏ, ਮਨ ਸ਼ਬਦ ਮਰੈ ਬੂਝੈ ਜਨ ਸੋਏ। ਜਿਸਨੂੰ ਬਖਸ਼ੈ ਦੇ ਵਡਿਆਈ, ਗੁਰ ਪ੍ਰਸਾਦ ਹਰ ਵਸੈ ਮਨ ਆਈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦਾ ਕਹਿੰਦੇ ਮਨ ਮਾਰਿਆ ਗਿਆ, ਉਹਦਾ ਕਹਿੰਦੇ ਮਾਇਆ ਦਾ ਜਿਹੜਾ ਪਿਆਰ ਆ ਉਹ ਖਤਮ ਹੋ ਗਿਆ।
ਜਦੋਂ ਤੱਕ ਕਹਿੰਦੇ ਜੀਵ ਆਪਣੇ ਮਨ ਨੂੰ ਨਹੀਂ ਵਸ ਵਿੱਚ ਕਰ ਲੈਂਦਾ, ਉਦੋਂ ਤੱਕ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਪਰ ਕਹਿੰਦੇ ਮਨ ਨੂੰ ਕਿਵੇਂ ਮਾਰਨਾ, ਇਹਦੀ ਦਾਰੂ ਵੀ ਕੋਈ ਜੀਵ ਜਾਣਦਾ। ਕਹਿੰਦੇ ਜਿਹੜਾ ਮਨ ਆ ਨਾ, ਉਹ ਗੁਰੂ ਦੇ ਸ਼ਬਦ ਦੇ ਨਾਲ ਮਰਦਾ। ਜਦੋਂ ਗੁਰੂ ਦੇ ਸ਼ਬਦ ਦੇ ਨਾਲ ਆਪਾ ਭਾਵ ਮਾਰਿਆ ਜਾਂਦਾ, ਮਨ ਵਸ ਵਿੱਚ ਆ ਜਾਂਦਾ, ਫੇਰ ਕਹਿੰਦੇ ਜੀਵ ਨੂੰ ਪਰਮਾਤਮਾ ਦੇ ਨਾਲ ਪ੍ਰੇਮ ਹੁੰਦਾ, ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ। ਫਿਰ ਕਹਿੰਦੇ ਜਿਸ ਨੂੰ ਵੀ ਵਾਹਿਗੁਰੂ ਜੀ ਵਡਿਆਈ ਦਿੰਦੇ ਨੇ ਆਪਣੇ ਨਾਮ ਦੀ, ਫਿਰ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਉਸ ਜੀਵ ਦੇ ਮਨ ਵਿੱਚ ਵਾਹਿਗੁਰੂ ਜੀ ਆ ਵਸਦੇ ਨੇ। ਗੁਰਮੁਖ ਕਰਨੀ ਕਾਰ ਕਮਾਵੈ, ਤਾਂ ਇਸ ਮਨ ਕੀ ਸੋਝੀ ਪਾਵੈ। ਕਹਿੰਦੇ ਜੋ ਜੀਵ ਗੁਰੂ ਦੇ ਸਨਮੁਖ ਰਹਿ ਕੇ ਗੁਰੂ ਦੀ ਦੱਸੀ ਹੋਈ ਕਾਰ ਕਰਦੇ ਨੇ, ਗੁਰੂ ਦੀ ਦੱਸੀ ਹੋਈ ਕਾਰ ਕੀ ਆ? ਵਾਹਿਗੁਰੂ ਜੀ ਦੇ ਨਾਮ ਨੂੰ ਧਿਆਉਣਾ, ਵਾਹਿਗੁਰੂ ਜੀ ਦੇ ਨਾਮ ਦੀ ਸਿਫਤ ਸਲਾਹ ਕਰਨੀ, ਵਾਹਿਗੁਰੂ ਜੀ ਦੇ ਗੁਣਾਂ ਦੀ ਵਿਚਾਰ ਕਰਨੀ। ਫੇਰ ਕਹਿੰਦੇ ਜਿਹੜਾ ਇਹ ਮਨ ਆ, ਕਹਿੰਦੇ ਇਹਦੀ ਅਸਲੀਅਤ ਨੂੰ ਜੀਵ ਸਮਝਦਾ ਜਦੋਂ ਵਾਹਿਗੁਰੂ ਜੀ ਦੇ ਨਾਮ ਦੀ ਕਮਾਈ ਕਰਦਾ। ਮਨ ਮੈਂ ਮਤ ਮੈਗਲ ਮਿਕਦਾਰਾ, ਗੁਰ ਅੰਕਸ ਮਾਰ ਜਿਵਾਲਣ ਹਾਰਾ। ਕਹਿੰਦੇ ਜਿਹੜਾ ਮਨ ਆ ਨਾ ਜੀਵ ਦਾ, ਉਹਦੇ ਵਿੱਚ ਮੱਤ ਆ ਜਿਹੜੀ ਜੀਵ ਦੀ, ਉਹ ਇਸ ਤਰ੍ਹਾਂ ਮਸਤ ਰਹਿੰਦੀ ਆ ਜਿਸ ਤਰ੍ਹਾਂ ਇੱਕ ਹਾਥੀ ਸ਼ਰਾਬ ਦੇ ਨਸ਼ੇ ਵਿੱਚ ਮਸਤ ਰਹਿੰਦਾ। ਪਰ ਜਿਹੜਾ ਕਹਿੰਦੇ ਗੁਰੂ ਆ ਨਾ, ਗੁਰੂ ਆਪਣੇ ਸ਼ਬਦ ਰੂਪੀ ਅੰਕਸ ਦੇ ਨਾਲ ਉਸ ਜੀਵ ਨੂੰ ਜੋ ਆਤਮਿਕ ਮੌਤ 'ਤੇ ਮਰਿਆ ਹੋਇਆ, ਉਹਨੂੰ ਆਤਮਿਕ ਜੀਵਨ ਪ੍ਰਦਾਨ ਕਰਦਾ ਗੁਰੂ ਆਪਣੇ ਸ਼ਬਦ ਦੇ ਅੰਕਸ ਦੇ ਨਾਲ, ਸ਼ਬਦ ਦੇ ਡੰਡੇ ਦੇ ਨਾਲ। ਮਨ ਅਸਾਧ ਸਾਧੈ ਜਨ ਕੋਏ, ਅਚਰ ਚਰੈ ਤਾਂ ਨਿਰਮਲ ਹੋਏ। ਕਹਿੰਦੇ ਜੋ ਜੀਵ ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ, ਵਾਹਿਗੁਰੂ ਜੀ ਦੇ ਨਾਮ ਦੀ ਕਮਾਈ ਦੇ ਨਾਲ ਆਪਣਾ ਉਹ ਮਨ ਜੋ ਚੰਚਲ ਆ ਉਹਨੂੰ ਸਾਧ ਲੈਂਦੇ ਨੇ, ਫੇਰ ਕਹਿੰਦੇ ਉਸ ਜੀਵ ਨੂੰ ਜਿਹੜੀ ਇਹ ਵਿਕਾਰਾਂ ਦੀ, ਮਾਇਆ ਦੀ, ਇਹ ਸਾਰੀਆਂ ਕਹਿੰਦੇ ਫਿਰ ਉਹਨੂੰ ਇਹਨਾਂ ਨੂੰ ਸਭ ਨੂੰ ਕਹਿੰਦੇ ਇਹਨਾਂ ਨਾਲ ਨਿਪਟਣ ਦੀ ਜਾਚ ਆ ਜਾਂਦੀ ਆ। ਜੋ ਕਹਿੰਦੇ ਜੀਵ ਗੁਰੂ ਦੇ ਸ਼ਬਦ ਰਾਹੀਂ ਆਪਣੇ ਮਨ ਨੂੰ ਸਾਧ ਲੈਂਦੇ ਨੇ, ਫਿਰ ਕਹਿੰਦੇ ਉਹ ਵਿਕਾਰਾਂ ਨਾਲ ਵੀ ਨਿਪਟਦੇ ਨੇ, ਆਪਣੇ ਮਨ ਨੂੰ ਵੀ ਕਹਿੰਦੇ ਵਸ ਵਿੱਚ ਕਰ ਲੈਂਦੇ ਨੇ। ਫਿਰ ਕਹਿੰਦੇ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ। ਗੁਰਮੁਖ ਇਹ ਮਨ ਲਿਆ ਸਵਾਰ। ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਉਹ ਆਪਣੇ ਇਸ ਮਨ ਨੂੰ ਸਵਾਰ ਲੈਂਦੇ ਨੇ, ਪਵਿੱਤਰ ਕਰ ਲੈਂਦੇ ਨੇ। ਹਉਮੈ ਵਿੱਚੋਂ ਤਜੇ ਵਿਕਾਰ।
ਕਹਿੰਦੇ ਵਿਕਾਰਾਂ ਨੂੰ ਤੇ ਹਉਮੈ ਨੂੰ ਮਨ ਵਿੱਚੋਂ ਖਤਮ ਕਰ ਲੈਂਦੇ ਨੇ। ਜੋ ਧੁਰ ਰਾਖੀਅਨ ਮੇਲ ਮਿਲਾਏ, ਕਦੇ ਨਾ ਵਿਛੜੈ ਸ਼ਬਦ ਸਮਾਏ। ਜਿਨ੍ਹਾਂ ਦਾ ਕਹਿੰਦੇ ਗੁਰੂ ਦੇ ਨਾਲ ਮੇਲ ਹੋਣਾ ਵਾਹਿਗੁਰੂ ਜੀ ਨੇ ਧੁਰ ਤੋਂ ਹੀ ਲਿਖਿਆ ਹੋਇਆ, ਉਹ ਕਹਿੰਦੇ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਵਾਹਿਗੁਰੂ ਜੀ ਦੇ ਵਿੱਚ ਹਮੇਸ਼ਾ ਹੀ ਲੀਨ ਰਹਿੰਦੇ ਨੇ, ਕਦੇ ਵੀ ਨਹੀਂ ਵਿਛੜਦੇ। ਆਪਣੀ ਕਲਾ ਆਪੇ ਹੀ ਜਾਣੈ, ਨਾਨਕ ਗੁਰਮੁਖ ਨਾਮ ਪਛਾਣੈ। ਕਹਿੰਦੇ ਵਾਹਿਗੁਰੂ ਜੀ ਆਪਣੀ ਕਹਿੰਦੇ ਜਿਹੜੀ ਸਮਰੱਥਾ, ਆਪਣੀ ਕਲਾ ਆਪ ਹੀ ਜਾਣਦੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਜੀਵ ਨੂੰ ਆਪਣਾ ਨਾਮ ਦਾਨ ਦੇਣਾ, ਜੀਵ ਨੂੰ ਆਪਣੇ ਵਿੱਚ ਸਮਾਈ ਦੇਣੀ ਆ। ਨਾਨਕ ਜੀ ਕਹਿੰਦੇ ਨੇ ਜੋ ਜੀਵ ਗੁਰੂ ਦੇ ਸਨਮੁਖ ਰਹਿੰਦੇ ਨੇ, ਗੁਰੂ ਦੀ ਸ਼ਰਨ ਆਉਂਦੇ ਨੇ, ਉਹਨਾਂ ਦੀ ਜਾਣ ਪਛਾਣ ਵਾਹਿਗੁਰੂ ਜੀ ਦੇ ਨਾਮ ਨਾਲ ਹੋ ਜਾਂਦੀ ਹੈ। ਉਹ ਵਾਹਿਗੁਰੂ ਜੀ ਨੂੰ ਨਾਮ ਦੇ ਰਾਹੀਂ ਪਛਾਣ ਲੈਂਦੇ ਨੇ, ਸਾਂਝ ਪਾ ਲੈਂਦੇ ਨੇ। ਗਉੜੀ ਗੁਆਰੇਰੀ ਮਹੱਲਾ ਤੀਜਾ। ਹਉਮੈ ਵਿੱਚ ਸਭ ਜਗ ਬਉਰਾਨਾ, ਦੂਜੇ ਭਾਏ ਭਰਮ ਭੁਲਾਨਾ। ਬਹੁ ਚਿੰਤਾ ਚਿਤਵੈ ਆਪ ਨਾ ਪਛਾਨਾ, ਧੰਦਾ ਕਰਤਿਆਂ ਅਨਦਿਨ ਵਿਹਾਨਾ। ਹਿਰਦੈ ਰਾਮ ਰਮੋ ਮੇਰੇ ਭਾਈ, ਗੁਰਮੁਖ ਰਸਨਾ ਹਰ ਰਸਨ ਰਸਾਈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸੰਸਾਰ ਦੇ ਸਾਰੇ ਜੀਵ ਹੀ ਕਹਿੰਦੇ ਇਸ ਹਉਮੈ ਦੇ ਨਾਲ ਝੱਲੇ ਹੋਏ ਨੇ, ਮਾਇਆ ਦੇ ਪਿਆਰ ਵਿੱਚ ਭਟਕਣਾ 'ਚ ਪਏ ਹੋਏ ਨੇ, ਮਾਇਆ ਦੇ ਪਿਆਰ ਦੀ ਭਟਕਣਾ 'ਚ। ਕਹਿੰਦੇ ਆਪਣਾ ਆਪ ਨਹੀਂ ਪਛਾਣਦੇ, ਆਪਾ ਨਹੀਂ ਪਛਾਣਦੇ, ਪਰਮਾਤਮਾ ਨੂੰ ਅੰਦਰ ਨਹੀਂ ਖੋਜਦੇ, ਪਰ ਹੋਰ ਚਿੰਤਾ ਦੇ ਵਿੱਚ ਲੱਗੇ ਰਹਿੰਦੇ ਨੇ। ਜਦੋਂ ਤੱਕ ਵਾਹਿਗੁਰੂ ਜੀ ਦੇ ਨਾਲ ਜਾਣ ਪਛਾਣ ਨਹੀਂ ਪਾਉਣੀ ਤਾਂ ਚਿੰਤਾ ਲੱਗੀਆਂ ਹੀ ਰਹਿਣੀਆਂ ਨੇ। ਫਿਰ ਕਹਿੰਦੇ ਉਹਨਾਂ ਦੀ ਜ਼ਿੰਦਗੀ ਮਾਇਆ ਵਾਲੇ ਧੰਦੇ ਕਰਦਿਆਂ ਹੀ ਲੰਘ ਜਾਂਦੀ ਆ। ਪਾਤਸ਼ਾਹ ਕਹਿੰਦੇ ਨੇ ਮੇਰੇ ਭਾਈ, ਆਪਣੇ ਹਿਰਦੇ ਵਿੱਚ ਉਸ ਵਾਹਿਗੁਰੂ ਜੀ ਨੂੰ ਚੇਤੇ ਰੱਖੋ। ਗੁਰੂ ਦੇ ਸਨਮੁਖ ਹੋ ਕੇ ਵਾਹਿਗੁਰੂ ਜੀ ਦਾ ਨਾਮ ਇਸ ਰਸਨਾ ਨਾਲ ਜਪਦੇ ਰਹੋ, ਤਾਂ ਇਹ ਉਹਦੇ ਰੰਗ ਵਿੱਚ ਰੰਗੀ ਰਹੇਗੀ। ਗੁਰਮੁਖ ਹਿਰਦੈ ਜਿਨ ਨਾਮ ਪਛਾਤਾ, ਜਗ ਜੀਵਨ ਸੇਵ ਜੁਗ ਚਾਰੇ ਜਾਤਾ।
ਕਹਿੰਦੇ ਜਿਸ ਜੀਵ ਨੇ ਗੁਰੂ ਦੇ ਸਨਮੁਖ ਹੋ ਕੇ ਆਪਣੇ ਹਿਰਦੇ ਵਿੱਚ ਵਸਦੇ ਪਰਮਾਤਮਾ ਨੂੰ ਪਛਾਣ ਲਿਆ, ਕਹਿੰਦੇ ਉਹ ਜਗਤ ਨੂੰ ਜੀਵਨ ਦੇਣ ਵਾਲੇ ਦਾਤੇ ਦੀ ਸੇਵਾ ਕੀਤੀ, ਸੇਵਾ ਭਗਤੀ ਕੀਤੀ, ਉਹ ਕਹਿੰਦੇ ਹਮੇਸ਼ਾ ਲਈ ਪ੍ਰਗਟ ਹੋ ਜਾਂਦੇ ਨੇ। ਹਉਮੈ ਮਾਰ ਗੁਰ ਸ਼ਬਦ ਪਛਾਤਾ, ਕਿਰਪਾ ਕਰੇ ਪ੍ਰਭ ਕਰਮ ਵਿਧਾਤਾ। ਕਹਿੰਦੇ ਜਿਸ ਜੀਵ ਉੱਤੇ ਉਹ ਪਰਮਾਤਮਾ ਜੋ ਦੁਨੀਆ ਨੂੰ ਪੈਦਾ ਕਰਨ ਵਾਲਾ ਹੈ, ਸਾਡੇ ਤੇ ਬਖਸ਼ਿਸ਼ਾਂ ਕਰਨ ਵਾਲਾ ਹੈ, ਕਹਿੰਦੇ ਜਿਸ ਜੀਵ ਤੇ ਉਹ ਕਿਰਪਾ ਕਰਦਾ, ਉਹ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਹਉਮੈ ਨੂੰ ਮਾਰ ਲੈਂਦੇ ਨੇ ਤੇ ਪਰਮਾਤਮਾ ਨਾਲ ਜਾਣ ਪਛਾਣ ਪਾ ਲੈਂਦੇ ਨੇ। ਸੇ ਜਨ ਸੱਚੇ ਜੋ ਗੁਰ ਸ਼ਬਦ ਮਿਲਾਏ, ਧਾਵਤ ਵਰਜੇ ਠਾਕ ਰਹਾਏ। ਜੋ ਕਹਿੰਦੇ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਪਰਮਾਤਮਾ ਦੇ ਨਾਲ ਮਿਲ ਜਾਂਦੇ ਨੇ, ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ ਤੇ ਉਹ ਹਮੇਸ਼ਾ ਆਪਣੇ ਮਨ ਨੂੰ ਚੰਚਲਤਾ ਤੋਂ ਵਰਜ ਕੇ ਰੱਖਦੇ ਨੇ। ਨਾਮ ਨਵ ਨਿਧ ਗੁਰ ਤੇ ਪਾਏ, ਹਰ ਕਿਰਪਾ ਤੇ ਹਰ ਵਸੈ ਮਨ ਆਏ। ਕਹਿੰਦੇ ਹਰੀ ਦੀ ਕਿਰਪਾ ਦੇ ਨਾਲ ਹਰੀ ਉਹਨਾਂ ਦੇ ਮਨ ਵਿੱਚ ਆ ਕੇ ਵਸ ਜਾਂਦਾ ਤੇ ਗੁਰੂ ਕੋਲੋਂ ਉਹਨਾਂ ਨੂੰ ਵਾਹਿਗੁਰੂ ਜੀ ਦੇ ਨਾਮ ਦੀ ਪ੍ਰਾਪਤੀ ਹੁੰਦੀ ਆ, ਜੋ ਇਸ ਸੰਸਾਰ ਦੇ ਨੌ ਖਜ਼ਾਨੇ ਆ ਉਹਨਾਂ ਲਈ। ਰਾਮ ਰਾਮ ਕਰਤਿਆਂ ਸੁਖ ਸਾਂਤ ਸਰੀਰ, ਅੰਤਰ ਵਸੇ ਨ ਲਾਗੈ ਜਮ ਪੀਰ। ਆਪੇ ਸਾਹਿਬ ਆਪ ਵਜ਼ੀਰ, ਨਾਨਕ ਸੇਵ ਸਦਾ ਹਰ ਗੁਣੀ ਗਹੀਰ। ਕਹਿੰਦੇ ਜੋ ਜੀਵ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਰਾਮ ਰਾਮ ਕਰਦੇ ਨੇ, ਉਹ ਰਾਮ ਜੋ ਰਮਿਆ ਹੋਇਆ, ਰਾਮਚੰਦਰ ਵਾਲਾ ਰਾਮ ਨਹੀਂ, ਉਹ ਰਾਮ ਜੋ ਰਮਿਆ ਹੋਇਆ, ਜੋ ਹਰ ਇੱਕ ਜਗ੍ਹਾ ਤੇ ਵਿਆਪਕ ਆ। ਫਿਰ ਉਹਨਾਂ ਦੇ ਕਹਿੰਦੇ ਉਹਨਾਂ ਦੇ ਮਨ ਵਿੱਚ ਤੇ ਸਰੀਰ ਵਿੱਚ ਸ਼ਾਂਤੀ ਰਹਿੰਦੀ ਆ। ਉਹਨਾਂ ਦੇ ਕਹਿੰਦੇ ਵਾਹਿਗੁਰੂ ਜੀ ਦਾ ਨਾਮ ਅੰਦਰ ਵਸ ਜਾਂਦਾ, ਫਿਰ ਉਹਨਾਂ ਨੂੰ ਜਮਾਂ ਦਾ ਡਰ ਨਹੀਂ ਰਹਿੰਦਾ। ਉਹ ਸਾਹਿਬ, ਉਹ ਪਰਮਾਤਮਾ ਜੋ ਸਾਡਾ ਮਾਲਕ ਵੀ ਆ ਤੇ ਜੋ ਆਪਦਾ ਆਪੇ ਵਜ਼ੀਰ ਵੀ ਆ, ਉਹ ਕਿਸੇ ਦੀ ਸਲਾਹ ਨਹੀਂ ਲੈਂਦਾ, ਉਹ ਆਪ ਹੀ ਆਪਣੇ ਆਪ ਨੂੰ ਸਲਾਹ ਦਿੰਦਾ। ਨਾਨਕ ਜੀ ਕਹਿੰਦੇ ਨੇ ਉਸ ਪਰਮਾਤਮਾ ਨੂੰ ਜੋ ਡੂੰਘੇ ਜਿਗਰੇ ਵਾਲਾ ਸਦਾ ਹੀ ਸਿਮਰਦੇ ਰਹੀਏ, ਸਦਾ ਹੀ ਉਹਨੂੰ ਯਾਦ ਰੱਖੀਏ ਮਨ ਵਿੱਚ। ਗੌੜੀ ਗੁਆਰੇਰੀ ਮਹੱਲਾ ਤੀਜਾ। ਸੋ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਾਹੇ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੇ ਨਾਮ ਵਿਟੋਂ ਬਲ ਜਾਊ, ਤੂੰ ਵਿਸਰੇ ਤਦ ਹੀ ਮਰ ਜਾਊ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਵਾਹਿਗੁਰੂ ਜੀ ਜਿਹਨੇ ਸਾਨੂੰ ਇਹ ਜਿੰਦ ਪ੍ਰਾਣ ਦਿੱਤੇ ਨੇ, ਕਿਉਂ ਅਸੀਂ ਉਹਨੂੰ ਵਿਸਾਰੀਏ? ਕਿਉਂ ਅਸੀਂ ਉਹਨੂੰ ਵਿਸਾਰੀਏ ਜੋ ਸਾਰਿਆਂ 'ਚ ਵਿਆਪਕ ਆ ਤੇ ਜਿਹਦੀ ਭਗਤੀ ਕੀਤਿਆਂ, ਜਿਹਦੀ ਸੇਵਾ ਭਗਤੀ ਕੀਤਿਆਂ ਅਸੀਂ ਦਰਗਾਹ ਦੇ ਵਿੱਚ ਕਬੂਲੇ ਜਾਣਾ, ਅਸੀਂ ਉਹਨੂੰ ਕਿਉਂ ਵਿਸਾਰੀਏ? ਕਹਿੰਦੇ ਮੈਂ ਤਾਂ ਉਹਦੇ ਨਾਮ ਤੋਂ ਸਦਕੇ ਜਾਨਾ, ਬਲ ਬਲ ਜਾਨਾ। ਜਦੋਂ ਵੀ ਕਹਿੰਦੇ ਮੈਨੂੰ ਉਹਦਾ ਨਾਮ ਵਿਸਰ ਜਾਂਦਾ, ਉਦੋਂ ਹੀ ਮੈਨੂੰ ਆਤਮਿਕ ਮੌਤ ਆ ਜਾਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤਿਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ, ਤਿਨ ਤੂੰ ਵਿਸਰੈ ਜੇ ਦੂਜੈ ਪਾਏ। ਮਨਮੁਖ ਅਗਿਆਨੀ ਜੋਨੀ ਪਾਏ। ਕਹਿੰਦੇ ਜੀਵਾਂ ਦੇ ਵੀ ਕੀ ਵਸ, ਕਹਿੰਦੇ ਵਾਹਿਗੁਰੂ ਜੀ, ਜਿਨ੍ਹਾਂ ਨੂੰ ਤੂੰ ਆਪ ਰਸਤੇ ਤੋਂ ਖੁੰਝਾਇਆ, ਉਹ ਤੈਨੂੰ ਭੁੱਲ ਜਾਂਦੇ ਨੇ। ਉਹ ਤੈਨੂੰ ਭੁੱਲ ਜਾਂਦੇ ਨੇ ਜੋ ਮਾਇਆ ਦੇ ਪਿਆਰ ਵਿੱਚ ਲੱਗੇ ਨੇ। ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ ਗਿਆਨਹੀਣ, ਉਹ ਫਿਰ ਜੋਨੀਆਂ ਵਿੱਚ ਪਾਏ ਜਾਂਦੇ ਨੇ, ਉਹਨਾਂ ਨੂੰ ਜਨਮ ਮਰਨ ਦਾ ਚੱਕਰ ਬਣਿਆ ਰਹਿੰਦਾ। ਜਿਨ ਇੱਕ ਮਨ ਤੁਠਾ ਸੇ ਸਤਿਗੁਰ ਸੇਵਾ ਲਾਏ, ਜਿਨ ਇੱਕ ਮਨ ਤੁਠਾ ਤਿਨ ਹਰ ਮਨ ਵਸਾਏ। ਕਹਿੰਦੇ ਜਿਨ੍ਹਾਂ ਨੂੰ ਸਤਿਗੁਰ ਨੇ ਪਰਮਾਤਮਾ ਦੀ ਸੇਵਾ ਭਗਤੀ ਦਿੱਤੀ ਆ, ਜਿਨ੍ਹਾਂ ਤੇ ਕਹਿੰਦੇ ਉਹ ਪਰਮਾਤਮਾ ਕਹਿੰਦੇ ਪ੍ਰਸੰਨ ਹੋ ਗਿਆ, ਉਹਨਾਂ ਨੂੰ ਸਤਿਗੁਰ ਨੇ ਪਰਮਾਤਮਾ ਦੀ ਸੇਵਾ ਭਗਤੀ ਦਿੱਤੀ ਆ। ਜਿਨ੍ਹਾਂ ਤੇ ਕਹਿੰਦੇ ਉਹ ਵਾਹਿਗੁਰੂ ਜੀ ਪ੍ਰਸੰਨ ਹੋ ਗਿਆ, ਉਹਨਾਂ ਦੇ ਹਿਰਦੇ ਵਿੱਚ ਹੀ ਵਾਹਿਗੁਰੂ ਜੀ ਦਾ ਵਾਸਾ ਹੁੰਦਾ ਫਿਰ। ਗੁਰਮਤਿ ਹਰ ਨਾਮ ਸਮਾਏ, ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ। ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੇ ਤਿਨ ਕੋ ਬਲਿਹਾਰੀ। ਕਹਿੰਦੇ ਜੋ ਜੀਵ ਗੁਰੂ ਦੀ ਮੱਤ ਤੇ ਚੱਲਦੇ ਨੇ, ਉਹ ਹਰੀ ਦੇ ਨਾਮ ਵਿੱਚ ਸਮਾਏ ਰਹਿੰਦੇ ਨੇ, ਲੀਨ ਰਹਿੰਦੇ ਨੇ।
ਜਿਨ੍ਹਾਂ ਦੇ ਕਹਿੰਦੇ ਵੱਡੇ ਭਾਗ ਨੇ, ਕਹਿੰਦੇ ਉਹ ਵਾਹਿਗੁਰੂ ਜੀ ਦੇ ਗਿਆਨ ਦੀਆਂ ਵਿਚਾਰਾਂ ਕਰਦੇ ਨੇ, ਵਾਹਿਗੁਰੂ ਜੀ ਦੀ ਬਾਣੀ ਦੀਆਂ ਵਿਚਾਰਾਂ ਕਰਦੇ ਨੇ। ਜਿਨ੍ਹਾਂ ਦੇ ਕਹਿੰਦੇ ਵੱਡੇ ਭਾਗ ਨੇ, ਉਹਨਾਂ ਦੇ ਅੰਦਰੋਂ ਹਉਮੈ ਮਰ ਜਾਂਦੀ ਆ, ਉਹ ਹਉਮੈ ਨੂੰ ਮਾਰ ਲੈਂਦੇ ਨੇ। ਨਾਨਕ ਜੀ ਕਹਿੰਦੇ ਨੇ, ਮੈਂ ਉਹਨਾਂ ਤੋਂ ਬਲਿਹਾਰੇ ਜਾਵਾਂ, ਸਦਕੇ ਜਾਵਾਂ, ਜੋ ਵਾਹਿਗੁਰੂ ਜੀ ਤੇਰੇ ਨਾਮ ਵਿੱਚ ਰੰਗੇ ਨੇ। ਜਿਨ੍ਹਾਂ ਨੂੰ ਤੇਰਾ ਨਾਮ ਪਿਆਰਾ ਲੱਗਦਾ, ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਨਾ, ਬਲਿਹਾਰੇ ਜਾਨਾ। ਵਾਹਿਗੁਰੂ, ਵਾਹਿਗੁਰੂ। ਹਾਂਜੀ ਸੰਗਤ ਜੀ, ਇੰਨੀ ਵਿਚਾਰਾਂ ਦੀ ਸੇਵਾ ਪ੍ਰਵਾਨ ਕਰਨੀ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਮੁਆਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਕੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ ਦਿਓ ਸਤਿਗੁਰੂ ਜੀ, ਅੱਗੇ ਤੋਂ ਸੁਮੱਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।